ਇਲਾਕੇ ਦੇ ਕਿਸਾਨ ਹੁਣ ਰਵਾਇਤੀ ਫਸਲਾਂ ਦੇ ਚੱਕਰ 'ਚੋਂ ਬਾਹਰ ਨਿਕਲ ਕੇ ਸਹਾਇਕ ਧੰਦਿਆਂ ਵੱਲ ਰੁਖ ਕਰ ਰਹੇ ਹਨ। ਫਸਲ ਦੇ ਤੌਰ ਤੇ ਗੰਨੇ ਨੂੰ ਅਪਣਾ ਰਹੇ ਹਨ। ਉੱਥੇ ਕਈ ਗੁੜ ਤਿਆਰ ਕਰਨ ਦਾ ਧੰਦਾ ਕਰਕੇ ਚੰਗਾ ਮੁਨਾਫਾ ਕਮਾ ਰਹੇ ਹਨ। ਆਓ ਦੇਖਦੇ ਹਾਂ ਕਿਵੇਂ ਤਿਆਰ ਹੁੰਦਾ ਹੈ ਗੁੜ ਤੇ ਕਰਦੇ ਹਾਂ ਗੱਲਬਾਤ ਕਿਸਾਨਾਂ ਦੇ ਨਾਲ। ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ। ਹੋਰ ਵੀਡੀਓ ਦੇਖਣ ਲਈ Iravati News Punjab ਦੇ ਫੇਸਬੁੱਕ ਅਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਹੋਰ ਵੀਡੀਓ ਸਮੇਂ ਸਿਰ ਤੁਹਾਨੂੰ ਮਿਲਦੀਆਂ ਰਹਿਣ।
ਅਸ਼ੋਕ ਕੁਮਾਰ ਮੇਰਾ ਨਾਂ ਹੈ, ਪਿੰਡ ਮੇਰਾ ਨਾਲਾ। ਦੇਸੀ ਗੁੜ ਬਣਾਉਂਦੇ ਹਾਂ ਅਸੀਂ ਤੇ ਵਧੀਆ ਬਣਾਉਂਦੇ ਹਾਂ। ਜਿੰਨਾ ਵੀ ਬਣਾਉਂਦੇ ਹਾਂ ਅਸੀਂ, ਰੋਜ਼ ਦਾ ਰੋਜ਼ ਸਾਡਾ ਵਿਕ ਜਾਂਦਾ। ਕੁਇੰਟਲ ਬਣਾਈਏ, 50 ਕਿਲੋ ਹੋਵੇ, ਸਾਡਾ ਇੱਥੇ ਵਿਕਰੀ ਹੋ ਜਾਂਦਾ ਸਾਡਾ। ਅਸੀਂ ਕੋਈ ਮਿਲਾਵਟ ਨਹੀਂ ਕਰਦੇ, ਜਿੱਦਾਂ ਮਰਜ਼ੀ ਚੈੱਕ ਕਰ ਲਏ ਕੋਈ ਸਾਡੇ ਕੋਲ ਗੁੜ ਆ ਕੇ। ਕੋਈ ਖੰਡ ਉਹਦੇ 'ਚ, ਦੁੱਧ 'ਚ ਪਾਉਣਾ, ਚਾਹ ਬਣਾਉਣੀ ਹੈ, ਦਹੀਂ 'ਚ ਪਾਉਣਾ, ਕੋਈ ਵਿੱਤੜ ਜਾਏ ਤੇ ਕੋਈ ਪੈਸਾ ਨਹੀਂ ਲੈਣਾ ਉਹਦੇ ਕੋਲ ਅਸੀਂ। ਸਾਡੇ ਕੋਲ ਤੇ ਸ਼ੱਕਰ ਪੂਰੀ ਨਹੀਂ ਹੁੰਦੀ, ਇਹ ਗੁੜ ਨਹੀਂ ਪੂਰਾ ਤਾਂ ਸ਼ੱਕਰ ਕਿੱਥੋਂ ਬਣਾਈਏ? ਲੋਕੀ ਕਹਿੰਦੇ ਸਾਨੂੰ ਸ਼ੱਕਰ ਕੇ ਦਿਓ ਸਾਨੂੰ ਡੇਲੀ, ਤੇ ਸਾਡੇ ਕੋਲ ਪੂਰਾ ਨਹੀਂ ਹੁੰਦਾ ਗੁੜ। ਇਸ ਕਰਕੇ ਅਸੀਂ ਗੁੜ ਹੀ ਬਣਾਉਂਦੇ ਹਾਂ, ਜਿੰਨਾ ਵੀ ਬਣਦਾ ਇੱਥੇ ਹੀ ਵਿਕ ਜਾਂਦਾ ਸਾਡੇ ਕੋਲ। ਤੇ ਆਰਗੈਨਿਕ ਸਾਡੇ ਕੋਲ ਇਹ ਕੰਮ ਹੈ ਸਾਡਾ, ਤੇ ਹਰ ਧੰਦਾ ਜਿਹੜਾ ਅਸੀਂ ਸਾਲ ਬਾਅਦ ਕਰੀਦਾ ਤੇ ਮਜ਼ੇ ਨਾਲ ਕਰੀਦਾ ਵੀ, ਯਕੀਨ ਨਾਲ ਕਰੀਦਾ ਆਪਣੀ, ਕੋਈ ਵੀ ਉਲਾਂਭਾ ਨਹੀਂ ਆਇਆ ਸਾਨੂੰ ਅਜੇ ਤੱਕ ਆਇਆ। ਸਾਨੂੰ 90 ਤੋਂ ਅਸੀਂ ਕੀਤਾ ਕੰਮ ਚਾਲੂ ਕਰ ਰਹੇ ਹਾਂ।
ਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿਸਾਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਸਾਰੇ ਬਿਜ਼ਨਸ ਕਰਨ ਇਹੋ ਜਿਹੇ ਕੰਮ, ਮਿਲਾਵਟ ਦਾ ਕੰਮ ਨਾ ਕਰਨ। ਜਿਹੜੇ ਚਾਹਵਾਨ ਹੋਣ, ਉਹ ਆਪਣੇ ਆਪਣੇ ਥਾਂ 'ਤੇ ਕਰਨ, ਜਿੱਦਾਂ ਵੀ ਆ 4 ਕਨਾਲਾਂ, ਕਿੱਲਾ, ਉਹ ਆਪਣੇ ਨਿਰਭਰ ਰਹਿਣ, ਕੰਮ 'ਤੇ ਨਿਰਭਰ ਰਹਿਣ। ਇਹ ਨਹੀਂ ਕਿ ਖੇਤੀ 'ਤੇ ਨਿਰਭਰ ਰਹਿਣ, ਝੋਨਾ ਕਣਕ 'ਤੇ ਨਿਰਭਰ ਰਹਿਣ। ਤੇ ਇਸ ਕਰਕੇ ਅਸੀਂ ਬੇਨਤੀ ਕੀਤੀ ਜਾਂਦੀ ਹੈ ਵੀ ਹਰ ਭਰਾ ਕੰਮ ਕਰਨ ਤੇ ਜਿਹੜਾ ਡੇਲੀ ਡੇਲੀ ਪੈਸਾ ਸਾਡੇ ਕੋਲ ਆ ਪਹੁੰਚੇ ਤੇ ਸਾਡੇ ਕੋਲ ਇੰਨੀ ਇਨਕਮ ਹੋ ਜਾਂਦੀ ਹੈ, ਸਾਡੇ ਖਰਚਾ ਕੱਢ ਕੇ 1000 2000 ਸਾਨੂੰ ਰੋਜ਼ ਦਾ ਮਿਲ ਜਾਂਦਾ। ਸਾਡਾ ਸਵੇਰੇ 10 ਵਜੇ ਚਾਲੂ ਕਰ ਰਹੇ ਹਾਂ ਕਰਨਾ ਅਸੀਂ, ਤੇ ਘੰਟੇ 2, 2.25 ਘੰਟੇ ਸਾਨੂੰ ਲੱਗਦੇ ਪਹਿਲੀ ਪੱਤ ਨੂੰ। ਉਹਦੇ ਬਾਅਦ 'ਚ ਅਸੀਂ ਫਿਰ ਗੁੜ ਕੱਢ ਕੇ ਫਿਰ ਉਹਦੀ ਗੱਡ 'ਚ ਪਾਈਦਾ ਤੇ ਫਿਰ 15 ਕੁ ਮਿੰਟ ਬਾਅਦ ਸਾਡਾ ਗੁੜ ਤਿਆਰ ਹੋ ਜਾਂਦਾ। ਤੇ ਸਾਨੂੰ ਕੋਈ ਯਾਨੀ 10 ਤੋਂ 5 ਵੱਜ ਹੀ ਜਾਂਦੇ ਨੇ ਸਾਨੂੰ ਤਿੰਨ ਪੱਤਾਂ ਕੱਢਣ ਨੂੰ, ਸਾਨੂੰ ਤਿੰਨ ਪੱਤਾਂ ਹੀ ਕੱਢ ਤਿੰਨ ਪੱਤਾਂ ਕੱਢੀਆਂ ਬਸ ਦਿਹਾੜੀ ਦੀ, 40, 50, 50, 60 ਇੰਨਾ ਹੀ ਗੁੜ ਕੱਢੀਦਾ।
ਦਿਨ 'ਚ ਕਿੰਨੇ ਵਾਰੀ ਕਰਦੇ ਹੋ? ਇੱਕ ਪੱਤ 'ਚ ਕਿੰਨਾ ਨਿਕਲਦਾ?
ਇੱਕ ਪੱਤ 'ਚੋਂ ਨਿਕਲ ਜਾਂਦਾ 14, 15, 14, 15 ਬਸ।
ਸਾਡੇ ਮੌਜੂਦਾ ਸਮੇਂ ਦੇ ਵਿੱਚ ਕਿਸਾਨੀ ਜਿਹੜੀ ਹੈ, ਉਹ ਬਹੁਤ ਹੀ ਨਾਜ਼ੁਕ ਸਮੇਂ ਵਿੱਚੋਂ ਲੰਘ ਰਹੀ ਹੈ ਕਿ ਕਿਸਾਨ ਜਿਹੜੇ ਆ, ਹੋਰ ਵੀ ਸਹਾਇਕ ਧੰਦੇ ਕਿਸਾਨੀ ਦੇ ਨਾਲ ਨਾਲ ਅਪਣਾਉਣ। ਚਾਹੁੰਦੇ ਹਾਂ ਕਿ ਸਾਡੇ ਕਿਸਾਨ ਜਿਹੜੇ ਆ, ਉਹਨਾਂ ਦੀ ਹਾਲਤ ਸੁਧਰੇ ਤੇ ਇਹਨੂੰ ਰਵਾਇਤੀ ਖੇਤੀ ਤੋਂ ਥੋੜ੍ਹਾ ਜਿਹਾ ਕਣਕ ਝੋਨੇ ਤੋਂ ਬਾਹਰ ਨਿਕਲ ਕੇ ਹੋਰ ਫਸਲਾਂ ਵਾਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ ਹੈ। ਅੱਜ ਕੱਲ੍ਹ ਥੋੜ੍ਹਾ ਜਿਹਾ ਗੰਨੇ ਦਾ ਰੇਟ ਪਿਛਲੇ ਸਮੇਂ ਵਿੱਚ ਜਿਹੜਾ ਵਧਿਆ ਸੀ, ਇਹਦੇ ਕਰਕੇ ਗੰਨਾ ਜਿਹੜਾ ਇੱਕ ਲਾਹੇਵੰਦ ਫਸਲ ਵਜੋਂ ਸਾਡੇ ਇਲਾਕੇ ਵਿੱਚ ਉੱਭਰ ਕੇ ਨਿਕਲਿਆ ਹੈ। ਕਾਫੀ ਕਿਸਾਨਾਂ ਨੇ ਗੰਨੇ ਨੂੰ ਅਪਣਾਇਆ ਹੈ ਤੇ ਰਵਾਇਤੀ ਫਸਲਾਂ ਵਿੱਚੋਂ ਬਾਹਰ ਨਿਕਲੇ ਹਨ। ਗੰਨੇ ਤੋਂ ਗੁੜ ਵੀ ਬਣਾਇਆ ਜਾ ਸਕਦਾ ਹੈ। ਗੁੜ ਜਿਹੜਾ ਹੈ, ਇਹਨੂੰ ਅਸੀਂ ਸਹਾਇਕ ਧੰਦੇ ਦੇ ਤੌਰ ਤੇ ਵੀ ਅਪਣਾ ਸਕਦੇ ਹਾਂ। ਕਾਫੀ ਕਿਸਾਨ ਜਿਹੜੇ ਆ ਸਾਡੇ ਇਲਾਕੇ ਦੇ, ਲਾਗਲੇ ਪਿੰਡਾਂ ਦੇ, ਉਹਨਾਂ ਨੇ ਗੁੜ ਨੂੰ ਸਹਾਇਕ ਧੰਦੇ ਦੇ ਤੌਰ ਤੇ ਅਪਣਾਇਆ ਹੈ। ਗੁੜ ਜੇ ਦੇਖੀਏ ਤੇ ਪੁਰਾਤਨ ਸਮੇਂ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ ਦੀ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਸੀ। ਗੁੜ ਜਿਹੜਾ ਉਹ ਦੂਸਰੇ ਪਾਸੇ ਜਿਹੜਾ ਹੈ ਭੋਜਨ ਪਚਾਉਣ ਦੇ ਵਿੱਚ ਮਦਦ ਕਰਦਾ ਹੈ, ਖੁਦ ਵੀ ਤਾਕਤ ਦਿੰਦਾ ਹੈ, ਖੁਦ ਵੀ ਸ਼ਕਤੀ ਦਿੰਦਾ ਹੈ ਤੇ ਖਾਣੇ ਦੀ ਸ਼ਕਤੀ ਨੂੰ ਖਾਂਦਾ ਨਹੀਂ, ਸਗੋਂ ਵਧਾਉਂਦਾ ਹੈ। ਤੇ ਸਾਡੇ ਜੀਵਨ ਦੇ ਵਿੱਚ ਅਸੀਂ ਜਿਹੜਾ ਹੈ ਗੁੜ ਨੂੰ ਸਹਾਇਕ ਧੰਦੇ ਦੇ ਤੌਰ ਤੇ ਅਪਣਾ ਸਕਦੇ ਹਾਂ ਤੇ ਸਾਡੇ ਕਿਸਾਨਾਂ ਦੀ ਹਾਲਤ ਵਿੱਚ ਸੁਧਾਰਨ ਵਿੱਚ ਗੁੜ ਜਿਹੜਾ ਉਹ ਬਹੁਤ ਵਧੀਆ ਯੋਗਦਾਨ ਦੇ ਸਕਦਾ ਹੈ।